ਮੁਬਾਰਕਾਂ ਜੀ, ਬਹੁਤ ਬਹੁਤ ਜੀ। ਸਤਿ ਸ਼੍ਰੀ ਅਕਾਲ ਸਰ। ਕੀ ਹਾਲ ਹੈ ਜੀ? ਨਮਸਕਾਰ ਜੀ। ਸਤਿ ਸ਼੍ਰੀ ਅਕਾਲ ਭਾਜੀ। ਬਹੁਤ ਬਹੁਤ ਮੁਬਾਰਕਾਂ ਜੀ। ਪ੍ਰਧਾਨ ਨੇ ਸੀਵਰਮੈਨ ਐਸੋਸੀਏਸ਼ਨ ਦੇ ਸਾਡੇ ਵਿਜੇ ਜੀ ਪੰਜਾਬ ਪ੍ਰਧਾਨ। ਸੋ ਇਹਨਾਂ ਸਾਰੇ ਸਾਥੀਆਂ ਵੱਲੋਂ ਬਾਬਾ ਸਾਹਿਬ ਬੀ ਆਰ ਅੰਬੇਦਕਰ ਜੀ ਦਾ ਜਨਮ ਦਿਹਾੜਾ, ਜਿਹੜਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ, ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਮੈਂ ਸਮਝਦਾ ਸਿਰਫ ਇੱਥੇ ਨਹੀਂ, ਪੂਰੇ ਹਿੰਦੁਸਤਾਨ 'ਚ ਚੌਦਾਂ ਅਪ੍ਰੈਲ ਵਾਲੇ ਦਿਨ ਅਸੀਂ ਹਰ ਸਾਲ ਹੀ ਉਹਨਾਂ ਦਾ ਜਨਮ ਦਿਹਾੜਾ ਬਹੁਤ ਮਨਾਉਂਦੇ ਹਾਂ। ਔਰ ਮੈਂ ਅਸੀਂ ਸਾਰੇ ਬੜੇ ਖੁਸ਼ ਨਸੀਬ ਹਾਂ, ਅਸੀਂ ਉਸ ਮੁਲਕ ਦੇ ਵਸਨੀਕ ਹਾਂ ਜਿਹੜਾ ਸੰਵਿਧਾਨ ਬਾਬਾ ਬੀ ਆਰ ਅੰਬੇਦਕਰ ਜੀ ਵੱਲੋਂ ਲਿਖਿਆ ਗਿਆ ਔਰ ਅਸੀਂ ਉਹਦਾ ਆਨੰਦ ਮਾਣ ਰਹੇ ਹਾਂ। ਔਰ ਮੈਂ ਸਮਝਦਾ ਕਿ ਜਿਹੜਾ ਬੱਚੇ ਦਾ ਜੰਮ ਜਨਮ ਹੀ ਹੁੰਦਾ ਹੈ, ਉਹ ਉਹ ਸੰਵਿਧਾਨ ਦੇ ਉਹਦੇ ਜਿਹੜੇ ਰਾਈਟਸ ਬਣਦੇ ਨੇ, ਉਹ ਬੀ ਆਰ ਅੰਬੇਦਕਰ ਜੀ ਵੱਲੋਂ ਲਿਖੇ ਗਏ ਨੇ। ਸੋ ਅਸੀਂ ਸਾਰੇ ਬੜੇ ਖੁਸ਼ ਨਸੀਬ ਹਾਂ ਕਿ ਅਸੀਂ ਉਹਨਾਂ ਇਸ ਕੰਟਰੀ ਦੇ ਉਸ ਵਸਨੀਕ ਹੈ ਜਿੱਥੇ ਬੀ ਆਰ ਅੰਬੇਦਕਰ ਜੀ ਵੱਲੋਂ ਜਿਹੜਾ ਸੰਵਿਧਾਨ ਲਿਖਿਆ ਗਿਆ। ਸੋ ਸਾਨੂੰ ਜਿੰਨੇ ਵੀ ਰਾਈਟ ਮਿਲੇ ਨੇ, ਮੈਂ ਸਮਝਦਾ ਇਹਨਾਂ ਦੀ ਹੀ, ਔਰ ਅਸੀਂ ਸਾਨੂੰ ਸਾਰਿਆਂ ਨੂੰ ਉਸ ਸੰਵਿਧਾਨ ਦੇ ਅੰਦਰ ਰਹਿ ਕੇ ਹੀ ਅਸੀਂ ਜਿੰਨੇ ਵੀ ਕੋਈ ਆਪਣਾ ਚਾਹੇ ਐਜੂਕੇਸ਼ਨ, ਰਾਈਟ ਟੂ ਐਜੂਕੇਸ਼ਨ ਹੈ ਜਾਂ ਕੋਈ ਵੀ ਐਕਟ ਹੈ ਜਿਹੜਾ ਸਾਡਾ, ਅਸੀਂ ਉਹਨਾਂ ਦੇ ਦੇਖ ਰੇਖ 'ਚ ਅਸੀਂ ਕਰ ਰਹੇ ਹਾਂ। ਸੋ ਮੈਂ ਆਪਣੇ ਭਰਾ ਦੀਪਕ ਜੀ ਦਾ, ਵਿਜੇ ਜੀ ਦਾ ਔਰ ਸਾਰੇ ਸਾਥੀਆਂ ਦਾ ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਵੀ ਦਿੰਦਾ। ਹਰ ਸਾਲ ਹੀ ਸਾਨੂੰ ਇੱਥੇ ਬੁਲਾ ਕੇ ਇੰਨਾ ਮਾਣ ਸਤਿਕਾਰ ਵੀ ਦਿੰਦੇ ਨੇ ਔਰ ਮੈਂ ਸੋਨੀ ਸਾਹਿਬ ਵੱਲੋਂ ਫਿਰ ਸਾਰੇ ਸਾਥੀਆਂ ਨੂੰ ਇਸ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਵਧਾਈ ਵੀ ਦਿੰਦਾ।
ਦੀਪਕ ਗਿੱਲ ਹੈ ਜੀ, ਔਰ ਮੈਂ ਸੀਵਰਮੈਨ ਯੂਨੀਅਨ ਦਾ ਪ੍ਰਧਾਨ ਹਾਂ। ਔਰ ਮੈਂ ਬੜਾ ਹੀ ਸੰਘਰਸ਼ ਕੀਤਾ ਸੀਵਰਮੈਨ ਪੱਕੇ ਕਰਾਉਣ ਵਾਸਤੇ, ਕਿਉਂਕਿ ਸੀਵਰਮੈਨ ਇੱਕ ਹੈਗਾ ਕਿ ਜਿਹੜਾ ਮੌਤ ਦੇ ਮੂੰਹ 'ਚ ਉਤਰਦਾ ਵਾ, ਵਾਪਸ ਆਉਣ ਦੀ ਉਹਦੀ ਆਸ ਨਹੀਂ ਹੁੰਦੀ ਜਦੋਂ ਸੀਵਰ ਦੇ ਵਿੱਚ ਉਤਰਦਾ ਵਾ। ਲੇਕਿਨ ਫਿਰ ਵੀ ਉਹ ਮੇਰੇ ਸੀਵਰਮੈਨ ਬੜੇ ਹੀ ਸੰਘਰਸ਼ੀ ਆ ਔਰ ਮਿਹਨਤ ਨਾਲ ਕੰਮ ਕਰਦੇ ਵਾ- ਕਰਨ ਵਾਲੇ ਆ, ਜਿਨ੍ਹਾਂ ਨੇ ਸ਼ਹਿਰ ਦਾ ਸਾਰਾ ਕੰਮ ਸਫਾਈ ਕੀਤੀ ਉਹਨਾਂ ਨੇ। ਔਰ ਜਿਹੜਾ ਕਿ ਕਾਂਗਰਸ ਸਰਕਾਰ ਨੇ, ਆਗਰ ਚੰਨੀ ਸਰਕਾਰ ਸੀ ਉਸ ਵੇਲੇ, ਉਹਨਾਂ ਨੇ ਹੀ ਸੀਵਰਮੈਨਾਂ ਦਾ ਬਾਂਹ ਔਰ ਹੱਥ ਫੜਿਆ, ਜਿਨ੍ਹਾਂ ਨੂੰ ਸੀਵਰਮੈਨਾਂ ਨੂੰ ਪੰਜਾਬ ਦੇ ਵਿੱਚ ਔਰ ਅੰਮ੍ਰਿਤਸਰ 'ਚ ਖਾਸ ਕਰਕੇ ਸੀਵਰਮੈਨਾਂ ਨੂੰ ਵੀਹ ਵੀਹ ਸਾਲ ਹੋ ਗਏ ਸੀ ਲੱਗਿਆਂ ਨੂੰ, ਕੋਈ ਮਾਈ ਬਾਪ ਨਹੀਂ ਬਣਦਾ ਸੀ। ਲੇਕਿਨ ਕਾਂਗਰਸ ਸਰਕਾਰ ਨੇ ਸਾਨੂੰ ਸੀਵਰਮੈਨਾਂ ਨੂੰ ਇੱਕ ਆਰਡਰ ਔਰ ਪੱਕੇ ਕਰਨ ਦੀ ਵਿਸ਼ਵਾਸ ਦਿਵਾਇਆ ਔਰ ਪੱਕੇ ਕਰਕੇ ਵੀ ਦਿੱਤੇ ਕਾਂਗਰਸ ਸਰਕਾਰ ਨੇ ਸਾਨੂੰ।
ਉਹਨਾਂ ਦੇ ਹੱਕ ਦੇ ਬਾਰੇ।
ਇੱਕ ਸੌ ਬਾਨਵੇਂ ਸੀਵਰਮੈਨ ਜਿਹੜੇ ਮੌਤ ਦੇ ਮੂੰਹ 'ਚ ਉਤਰਦੇ ਸੀ, ਸਵੇਰੇ ਉੱਠਦੇ ਸੀ, ਪਤਾ ਨਹੀਂ ਘਰ ਵਾਪਸ ਜਾਣਾ ਕਿ ਨਹੀਂ ਜਾਣਾ, ਲੇਕਿਨ ਉਹਨਾਂ ਨੂੰ ਵਿਸ਼ਵਾਸ ਸੀ ਆਪਾਂ ਪੱਕੇ ਹੋ ਜਾਣਾ ਵਾ। ਲੇਕਿਨ ਕਾਂਗਰਸ ਸਰਕਾਰ ਨੇ ਉਹਨਾਂ ਨੂੰ ਆਰਡਰ ਪੱਕਿਆਂ ਦੇ ਦਵਾਏ ਔਰ ਚੌਦਾਂ ਅਪ੍ਰੈਲ ਨੂੰ ਹੀ ਮਿਲੇ ਆਰਡਰ ਆਪਾਂ ਨੂੰ, ਜਿੱਦਣ ਬਾਬਾ ਸਾਹਿਬ ਦਾ ਜਨਮ ਦਿਨ ਦਿਹਾੜਾ ਸੀ, ਉਸੇ ਹੀ ਦਿਹਾੜੇ ਨੂੰ ਆਪਾਂ ਸੀਵਰਮੈਨ ਯੂਨੀਅਨ ਮਨਾਉਂਦੀ ਆ, ਹਰ ਸਾਲ ਮਨਾਉਂਦੀ ਰਹੇਗੀ।
ਕਾਮਰੇਡ ਵਿਜੇ ਕੁਮਾਰ, ਮੈਂ ਪੰਜਾਬ ਸੀਵਰਮੈਨ ਇੰਪਲਾਈਜ਼ ਯੂਨੀਅਨ ਦਾ ਪ੍ਰੈਜ਼ੀਡੈਂਟ ਹਾਂ। ਅੱਜ ਅਸੀਂ ਡਾਕਟਰ ਸਾਹਿਬ ਡਾਕਟਰ ਬੀ ਐਮ ਅੰਬੇਡਕਰ ਜੀ ਦਾ ਦਿਨ ਮਨਾ ਰਹੇ ਹਾਂ, ਜਿਨ੍ਹਾਂ ਨੇ ਸੰਵਿਧਾਨ ਲਿਖਿਆ ਔਰ ਸਭ ਤੋਂ ਪਹਿਲਾਂ ਉਹ ਦੇਸ਼ ਦਾ ਜਦੋਂ ਆਜ਼ਾਦ ਹੋਇਆ, ਉਹ ਕਾਨੂੰਨ ਮੰਤਰੀ ਵੀ ਰਹੇ ਤੇ ਸੰਵਿਧਾਨ ਲਿਖਿਆ। ਅੱਜ ਸੰਵਿਧਾਨ ਅਨੁਸਾਰ ਹੀ ਸਾਨੂੰ ਸਾਰੀਆਂ ਸੇਵਾਵਾਂ ਮਿਲ ਰਹੀਆਂ ਆ। ਉਹਨਾਂ ਨੇ ਇੱਕ ਗੱਲ ਬਹੁਤ ਜ਼ੋਰ ਨਾਲ ਕਹੀ ਸੀ, ਕਿਉਂਕਿ ਉਹਨਾਂ ਨੇ ਲਾਈਫ ਦੇ ਬਹੁਤ ਵਿੱਚ ਸਟਰਗਲ ਕੀਤਾ ਸੀ, ਜਿਨ੍ਹਾਂ ਨੇ ਆਪਣੇ ਬੱਚਿਆਂ ਦੀਆਂ ਵੀ ਕੁਰਬਾਨੀਆਂ ਦਿੱਤੀਆਂ ਸੀਗੀਆਂ, ਤਾਂ ਉਹਨਾਂ ਨੇ ਕਿਹਾ ਸੀ ਪੜ੍ਹੋ, ਜੁੜੋ ਤੇ ਸੰਘਰਸ਼ ਕਰੋ। ਅਸੀਂ ਵੀ ਇੱਥੇ ਜਥੇਬੰਦੀ ਵੱਲੋਂ, ਯੂਨੀਅਨ ਵੱਲੋਂ ਇਹੀ ਅਸੀਂ ਪ੍ਰਚਾਰ ਕਰਦੇ ਹਾਂ ਕਿ ਪਹਿਲਾਂ ਇਕੱਠੇ ਹੋਈਏ, ਸੰਘਰਸ਼ ਕਰੀਏ ਤੇ ਆਪਣੀਆਂ ਜਿਹੜੀਆਂ ਮੰਗਾਂ ਉਹਨੂੰ ਮਨਵਾਈਏ, ਕਿਉਂਕਿ ਜਿਸ ਜਿਸ ਧਿਰ ਦੇ ਨਾਲ ਅਸੀਂ ਸੰਬੰਧਿਤ ਹਾਂ, ਸਫਾਈ ਸੇਵਕ ਹੋਣ, ਸੀਵਰਮੈਨ ਹੋਣ, ਇਹ ਬਹੁਤ ਹੀ ਹੋਰ ਤਰ੍ਹਾਂ ਦਾ ਕੰਮ ਕਰਦੇ ਆ। ਅਸੀਂ ਇਲੈਕਸ਼ਨ ਆ ਰਹੇ ਆ ਹੁਣ, ਅਸੀਂ ਇਹ ਸਵਾਲ ਵੀ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਵੀ ਇਲੈਕਸ਼ਨ ਦੇ ਵਿੱਚ ਜਾਣ, ਪਾਰਲੀਮੈਂਟ 'ਚ ਜਾਣ, ਅਸੈਂਬਲੀਆਂ 'ਚ ਜਾਣ, ਚਾਹੇ ਇੱਥੇ ਕੌਂਸਲਰ ਹੋਣ, ਅਸੀਂ ਉਹਨਾਂ ਨੂੰ ਸਵਾਲ ਕਰਾਂਗੇ ਕਿ ਸਾਡੇ ਕਿੰਨੀ ਵਾਰੀ ਇਹ ਸਵਾਲ ਕੁਐਸਚਨ ਪੁੱਟ ਅਪ ਕਰਦੇ ਆ ਕਿ ਸਾਡੀ ਜਿਹੜੀਆਂ ਸਹੂਲਤਾਂ ਮਿਲੀਆਂ, ਜਿਹੜੀਆਂ ਮਿਲਦੀਆਂ ਨਹੀਂ, ਉਹ ਕਿੱਦਾਂ ਮਿਲਣਗੀਆਂ। ਬਾਕੀ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ। ਧੰਨਵਾਦ।